ਸ਼ਲੋਕ ਸੇਖ ਫਰੀਦ ਕੇ ਇੱਕ ਓੰਕਾਰ ਸਤਗੁਰ ਪ੍ਰਸਾਦ ਜਿੱਤ ਦਿਹਾੜੈ ਧਨਵਰੀ ਸਾਹੇ ਲਏ ਲਖਾਈ ਮਲਕ ਜੇ ਕੰਨੀ ਸੁਣੀਂਦਾ ਮੋਹ ਦਿਖਾਲੇ ਆਏ ਜਿੰਦ ਨਮਾਣੀ ਕੱਢੀਐ ਹੱਡਾਂ ਨੂੰ ਕੜਕਾਈ ਸਾਹੇ ਲਖੇ ਨਾ ਚਲਨੀ ਜਿੰਦੂ ਨੂੰ ਸਮਝਾਏ ਜਿੰਦ ਬੋਹਟੀ ਮਰਨ ਵਾਰ ਲੈ ਜਾਸੀ ਪਰਣਾਏ ਆਪਣਾ ਧੀ ਝੋਲ ਕੈ ਕੈ ਗਲ ਲੱਗਿਆ ਧਾਇ ਵਾਲੋ ਨਿੱਕੀ ਪੁਰਸਲਾਤ ਕੰਨੀ ਨਾ ਸੁਣੀ ਆਏ ਫਰੀਦਾ ਕਿڑی ਪਵੰਦਈ ਖੜਾ ਨਾ ਆਪ ਮਹਾਈ ਫਰੀਦਾ ਦਰਦਰਵੇਸੀ ਗਾਖੜੀ ਚੱਲਾ ਦੁਨੀਆਂ ਭੱਤ ਵਨ ਉਠਾਈ ਪੋਟਲੀ ਕਿੱਥੇ ਮੰញਾ ਘੱਤ ਕਿਜਨਾ ਬੁੱਝੈ ਕਿਜਨਾ ਸੁਝੈ ਦੁਨੀਆਂ ਗੁਜੀ ਪਾਹੀ ਸਾਈ ਮੇਰੇ ਚੰਗਾ ਕੀਤਾ ਨਾਹੀ ਤਾਂ ਹਮ ਭੀ ਦੱਜਾਂ ਆਹੀ ਫਰੀਦਾ ਜੀ ਜਾਣਾ ਤਿਲ ਥੋੜੜੇ ਸੰਮਲ ਭੁੱਖ ਭਰੀ ਜੇ ਜਾਣਾ ਸੋ ਨੰਡੜਾ ਤਾਂ ਥੋੜਾ ਮਾਨ ਕਰੀ ਜੇ ਜਾਣਾ ਲਰ ਸਿੱਜਣਾ ਪੀੜੀ ਪਾਈ ਗੰਡ ਤੈ ਜੀਵੜ ਮੈਂ ਨਾਹੀ ਕੋ ਸਭ ਜਗ ਡਿਠਾ ਹੰਡ ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲੇਖ ਨਾਲੇਖ ਆਪਣੜੇ ਗਿਰਵਾਨ ਮਹਿ ਸਿਰ ਨੀਵਾ ਕਰ ਦੀਖ ਫਰੀਦਾ ਜੋ ਤੈ ਮਾਰਨ ਮੁਕੀਆਂ ਦਿਨਾ ਨਾ ਮਾਰੇ ਘੁੰਮ ਆਪਨੜੇ ਘਰ ਜਾਈਐ ਪੈਰ ਤਿਨਾ ਦੇ ਚੁੰਮ ਫਰੀਦਾ ਜਾਂ ਤਉ ਖੱਟਣ ਵੇਲ ਤਾਂ ਤੂ ਰਤਾ ਦੁਨੀ ਸਿਉ ਮਰਗ ਸੋ ਆਈ ਨੀ ਜਾਂ ਪਰਿਆਤਾ ਲੱਦਿਆ ਦੇਖ ਫਰੀਦਾ ਜੋthia ਦਾੜੀ ਹੋਈ ਪੂਰ ਅੱਗੋਂ ਨੇੜਾ ਆਇਆ ਪਿੱਛਾ ਰਹਿਆ ਦੂਰ ਦੇਖ ਫਰੀਦਾ ਜੇ ਥੀਆ ਸੱਕਰ ਹੋਈ ਵੇਸ ਸਾਈ ਬਾਜੂ ਆਪਣੇ ਵੇਦਨ ਕਹੀਏ ਕਿਸ ਫਰੀਦਾ ਅੱਖੀਂ ਦੇਖ ਫਤੀਨੀਆ ਸੁਣ ਸੁਣ ਰੀਨੇ ਕੰਨ ਸਾਖ ਪਕੰਦੀ ਆਈਆ ਹੋਰ ਕਰੇਂ ਦੀਵੰਨ ਫਰੀਦਾ ਕਾਲੀ ਜਿੰਨੀ ਨਾ ਰਾਵਿਆ ਢੌਲੀ ਰਾਵੈ ਕੋਈ ਕਰ ਸਾਈ ਸਿਓ ਪਰਹੜੀ ਰੰਗਨ ਵੇਲਾ ਹੋਵੇ ਮਹੱਲਾ ਤੀਜਾ ਫਰੀਦਾ ਕਾਲੀ ਧੌਣੀ ਸਾਹਿਬ ਸਦਾ ਹੈ ਜੇ ਕੋ ਚਿਤ ਕਰੇ ਆਪਣਾ ਲਾਇਆ ਪਰਮ ਨਾ ਲੱਗਈ ਜੇ ਲੋਚੈ ਸਭ ਕੋ ਹੋਏ ਕਿਉ ਪਰਮ ਪਿਆਲਾ ਖਸਮ ਕਾ ਜੈ ਭਾਵੈ ਤੈਂ ਦੀ ਫਰੀਦਾ ਜਿਨ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡਿਠ ਕੱਜਲ ਰੇਖ ਨਾ ਸਹੰਦਿਆਂ ਸੇ ਪੰਖੀ ਸੁਏ ਬਹਿਠ ਫਰੀਦਾ ਕੋ ਕਹਿੰਦਿਆਂ ਚਾਹ ਗਿੰਦਿਆਂ ਮੱਤੀ ਦੇਂਦਿਆਂ ਨਿਤ ਜੋ ਸ਼ੈਤਾਨ ਵੰਜਾਇਆ ਸੇ ਕਿਤ ਫਿਰਹਿ ਚੇਤਾ ਫਰੀਦਾthio ਪਵਾਹੀ ਦੱਬ ਜੀ ਸਾਈ ਲੋੜ ਹੈ ਸਭ ਇੱਕ ਸਿੱਜ ਹੈ ਬਿਆਨ ਤਾੜੀ ਹੈ ਤਾਂ ਸਾਈ ਦੈ ਦਰਵਾੜੀ ਹੈ ਫਰੀਦਾ ਖਾਕ ਨਾ ਨਿੰਦੀ ਹੈ ਖਾਕੂ ਜੇੜਨਾ ਕੋਈ ਜੀਮਦਿਆਂ ਪੈਰਾਂ ਤਲੈ ਮੋਇਆਂ ਉੱਪਰ ਹੋਏ ਫਰੀਦਾ ਜਾਂ ਲੱਭ ਤਾ ਨਿਹੋ ਕਿਆ ਲੱਭ ਤਾ ਕੂੜਾ ਨਿਹ ਕਿਚਰ ਛੱਤ ਲੰਗਾਈ ਹੈ ਛੱਪਰ ਟੁੱਟੇ ਮੀਹ ਫਰੀਦਾ ਜੰਗਲ ਜੰਗਲ ਕਿਆ ਭਵੇਂ ਵਣ ਕੰਡਾ ਮੋੜੇ ਵਸੀ ਰੱਬ ਹਾਲੀਐ ਜੰਗਲ ਕਿਆ ਟੁੰਡੇ ਫਰੀਦਾ ਇਨੀ ਨਿੱਕੀ ਜੰਗੀ ਐ ਫਲ ਡੂੰਗਰ ਪਵਿਉਮ ਅਜ ਫਰੀਦਾ ਕੂਜੜਾ ਸਹਿ ਕੋ ਹਾਂਥਿਉਮ ਫਰੀਦਾ ਰਾਤੀ ਵੱਡੀਆਂ ਤੋਕ ਤੋਕ ਉੱਠਣ ਪਾਸ ਤਿਗ ਤਿਨਾ ਦਾ ਜੀਵਿਆ ਜਿਨ੍ਹਾਂ ਵਡਾਣੀ ਆਸ ਫਰੀਦਾ ਜੇ ਮੈਂ ਹੁੰਦਾ ਵਾਰਿਆ ਮਿੱਤਾਂ ਆਇੜਿਆਂ ਜਲੇ ਮਜੀਠ ਜਿਉ ਉੱਪਰ ਅੰਗਾਰਾਂ ਫਰੀਦਾ ਲੋੜੈ ਦਾਖ ਬਜੌਰੀਆਂ ਕਿ ਕਰ ਬੀਜੈ ਜੱਟ ਹੰਡੈ ਉਹਨਕ ਤਾਏਂਦਾ ਫੰਦਾ ਲੋੜੇ ਪੱਟ ਫਰੀਦਾ ਗਲਿਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹ ਚੱਲਾਂ ਤਾਂ ਭਿੱਜੈ ਕੰਬਲੀ ਰਹਾ ਤਾਂ ਟੁੱਟੈ ਨੇਹ ਭਿਜੋ ਸਜੋ ਕੰਬਲੀ ਅੱਲਾਹ ਵਰਸੂ ਮਿਹ ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹ ਫਰੀਦਾ ਮੈਂ ਭਲਾਵਾ ਪੱਗ ਦਾ ਮਤ ਮੈਲੀ ਹੋਏ ਜਹਾਇ ਗਹਿਲਾ ਰੂਹ ਨਾ ਜਾਣਈ ਸਿਰ ਭੀ ਮਿੱਟੀ ਖਾਏ ਫਰੀਦਾ ਸ਼ੱਕਰਖੰਡ ਨਵਾਤ ਗੁੜ ਮਾਂ ਕਿਉ ਮਾਂਜਾ ਦੁੱਧ ਸੱਬੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਦ ਫਰੀਦਾ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ ਜਿੰਨਾ ਖਾਦੀ ਚੋਪੜੀ ਕਣੇ ਸਹਨਗੇ ਦੁੱਖ ਰੁੱਖੀ ਸੁਖੀ ਖਾਇਕਾ ਠੰਡਾ ਪਾਣੀ ਪੀਓ ਫਰੀਦਾ ਦੇਖ ਪਰਾਇ ਚੋਪੜੀ ਨਾ ਤਰਸਾਈ ਜੀਓ ਅਜ ਨਾ ਸੁੱਤੀ ਕੰਤ ਸਿਓ ਅੰਗ ਮੁੜੇ ਮੁੜ ਜਾਏ ਜਾਏ ਪੁੱਛੋ ਡੋਹਾਗਣੀ ਤੁਮ ਕਿਉਂ ਰਹਿਣ ਵਿਹਾਈ ਸੋਹਰੇ ਟੂਹੀ ਨਾ ਲਹ ਪੀਇ ਨਾ ਹੀ ਥਾਂ ਫਿਰ ਵਾਤੜੀ ਨਾ ਪੁੱਛਈ ਧੰਨ ਸੁਹਾਗਣ ਨਾ ਸੋਹਰੇ ਪੀਇ ਕੰਤ ਕੀ ਕੰਤ ਅਗਮ ਅਥਾ ਨਾਨਕ ਸੁ ਸਹਾਗਣੀ ਜੋ ਭਾਵੈ ਬੇ ਪਰਵਾਹ ਨਾਤੀ ਧੋਤੀ ਸੰਭਹੀ ਸੁਤੀ ਆਏ ਨਚਿੰਦ ਫਰੀਦਾ ਰਹੀ ਸੋ ਬੇੜੀ ਹਿੰਗ ਦੀ ਗਈ ਕਥੂਰੀ ਗੰਧ ਜੋ ਬਣ ਜਾਂਦੇ ਨਾ ਡਰਾਂ ਜੇ ਸਹਿ ਪ੍ਰੀਤ ਨਾ ਜਾਏ ਫਰੀਦਾ ਕੀਤੀ ਜੋ ਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ ਫਰੀਦਾ ਚਿੰਤ ਖਟੋਲਾ ਵਾਣ ਦੁੱਖ ਬਿਰਹ ਵਿਛਾਵਣ ਲੀਪ ਇਹੋ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੀਰਖ ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਫਰੀਦਾ ਜਿਤ ਤਨ ਬਿਰੋ ਨਾ ਉਪਜੈ ਸੋ ਤਨ ਜਾਣ ਮਸਾਨ ਫਰੀਦਾ ਇਹ ਵਿਸ ਗੰਦਲਾਂ ਧਰਿਆ ਖੰਡ ਲਿਵਾੜ ਇਕ ਰਹੇਂਦੇ ਰਹਿ ਗਏ ਇਕ ਰਾਧੀ ਗਏ ਉਜਾੜ ਫਰੀਦਾ ਚਾਰ ਗਵਾਇਆ ਹੰਡਕੇ ਚਾਰ ਗਵਾਇਆ ਸੰਮ ਲੇਖਾ ਰਬ ਮਗੇਸੀਆ ਤੂੰ ਆਹੋ ਕੇ ਰਹੇ ਕੰਮ ਫਰੀਦਾ ਦਰ ਦਰਵਾਜੇ ਜਾਇ ਕਾ ਚੌਂ ਦਿੱਠੋ ਕੜੀ ਹਾਲ ਇਹੋ ਨਦੋਸ਼ਾਂ ਮਾਰੀ ਐ ਹਮ ਦੋਸ਼ਾਂ ਦਾ ਕੀ ਹਾਲ ਕੜੀਏ ਕੜੀਏ ਮਾਰੀ ਐ ਪਹਿਰੀ ਲਹਿ ਸਜਾਈ ਸੋਹੇੜਾ ਕੜਿਆਲ ਜਿਉ ਦੁਖੀ ਰਾਣ ਵਿਹਾਈ ਬੁੱਢਾ ਹੋ ਆ ਸੇਖ ਫਰੀਦ ਕੰਬਣ ਲੱਗੀ ਦੇਹ ਜੇ ਸੋ ਵਰਿਆ ਜੀਵਣਾ ਪੀ ਤਨ ਹੋਸੀ ਖੇਹ ਫਰੀਦਾ ਬਾਰ ਪਰਾਇ ਬੈ ਸੁਣਾ ਸਾਈ ਮੁਝੈ ਨਾ ਦੇ ਜੇ ਤੂੰ ਐਵੇਂ ਰੱਖਸੀ ਦੀਓ ਸਰੀਰੋ ਲੈ ਕੰਦ ਕੋਹਾੜਾ ਸਿਰ ਘੜਾ ਵਣ ਕੈ ਸਰ ਲੋਹਾਰ ਫਰੀਦਾ ਹਉ ਲੋੜੀ ਸੋ ਆਪਣਾ ਤੂੰ ਲੋੜਹਿ ਅੰਗਿਆਰ ਫਰੀਦਾ ਇਕ ਨਾ ਆਟਾ ਅਗਲਾ ਇਕ ਨਾ ਨਾਹੀ ਲੋਣਾ ਅੱਗੇ ਗਏ ਸੰਝਾਪ ਸੰ ਚੋਟਾਂ ਖਾਸੀ ਕੌਣ ਪਾਸ ਦਮਾ ਮੇ ਸੱਤ ਸਿਰ ਪੇਰੀ ਸੱਡੋ ਰੱਡ ਜਾਏ ਸੁੱਤੇ ਜੀ ਰਾਣ ਮਹਿ ਥੀਏ ਅਤੀਮਾ ਗੱਡ ਫਰੀਦਾ ਕੋਠੇ ਮੰਡਪ ਮਾੜੀਆਂ ਉਸਾਰੇ ਦੇ ਭੀ ਗਏ ਕੂੜਾ ਸੌਦਾ ਕਰ ਗਏ ਗੋਰੀ ਆਏ ਪਏ ਫਰੀਦਾ ਖਿੰਤਣ ਮੇਖ ਅਗਲੀਆਂ ਜਿੰਦ ਨਾ ਕਾਈ ਮੇਖ ਵਾਰੀ ਆਪੋ ਆਪਣੀ ਚੱਲੇ ਮਸਾਇਕ ਸਿੱਖ